ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤਾਂ ਪੇਸ਼ ਕਰਦੇ ਹਾਂ ਅੱਜ ਦੀ ਤਾਜ਼ਾ ਵੱਡੀ ਅਪਡੇਟ। ਅਗਸਤ ਮਹੀਨੇ ਦੀ ਪੈਨਸ਼ਨ ਨੂੰ ਲੈ ਕੇ ਵੱਡੀ ਅਪਡੇਟ ਕਿਹੜੀ ਆਈ ਹੈ, ਤੁਹਾਡੇ ਨਾਲ ਇਹ ਵੀ ਚਰਚਾ ਕਰਾਂਗੇ ਤੇ ਨਾਲੇ ਤੁਹਾਨੂੰ ਦੱਸਾਂਗੇ 2500 ਰੁਪਏ ਤੇ ਸਰਕਾਰ ਦਾ ਕੀ ਕਹਿਣਾ ਹੈ ਤੇ ਬੈਂਕਾਂ ਦੇ ਵੱਲੋਂ ਹਿਦਾਇਤਾਂ ਕੀ ਜਾਰੀ ਹੋ ਚੁੱਕੀਆਂ ਨੇ, ਇਹਨਾਂ ਬਾਰੇ ਵੀ ਗੱਲ ਕਰਾਂਗੇ। ਹੁਣ ਆਪਾਂ ਪੈਨਸ਼ਨਾਂ ਦੀ ਗੱਲ ਕਰੀਏ ਤੇ ਕਿਹੜੀ ਕਿਹੜੀ ਪੈਨਸ਼ਨ ਲੋਕਾਂ ਦੀ ਜਿਹੜੀ ਹੁਣ ਆ ਰਹੀ ਹੈ। ਬਜ਼ੁਰਗ ਪੈਨਸ਼ਨ ਹੈ ਜੀ, ਉਹਨਾਂ ਦੀ ਵੀ ਪੈਨਸ਼ਨ ਆ ਰਹੀ ਹੈ। ਵਿਧਵਾ ਪੈਨਸ਼ਨਾਂ ਦੀ ਵੀ ਸਰਕਾਰ ਵੱਲੋਂ ਹੁਣ ਦਿੱਤੀ ਜਾ ਰਹੀ ਹੈ ਤੇ ਜਿਹੜੀ ਅੰਗਹੀਣ ਪੈਨਸ਼ਨ ਹੈ ਉਹ ਵੀ ਦੇ ਦਿੱਤੀ ਗਈ ਹੈ। ਬੇਸਹਾਰਾ ਬੱਚਿਆਂ ਦੇ ਲਈ ਜਿਹੜੀ ਪੈਨਸ਼ਨ ਹੁੰਦੀ ਹੈ ਉਹ ਵੀ ਹੁਣ ਲੋਕਾਂ ਨੂੰ ਪੈਨਸ਼ਨ ਦੇ ਦਿੱਤੀ ਗਈ ਹੈ। ਤੇ ਹੁਣ ਉਹ ਕਿਹੜੇ ਇਲਾਕੇ ਨੇ ਜਿਨ੍ਹਾਂ ਦੇ ਵਿੱਚ ਪੈਨਸ਼ਨ ਆਈ ਹੈ, ਇਸ ਦੀ ਵੀ ਗੱਲ ਕਰਾਂਗੇ ਆਪਾਂ। ਤੇ 2500 ਰੁਪਏ 'ਤੇ ਕੀ ਅਪਡੇਟ ਆਈ ਹੈ ਤੇ ਬੈਂਕਾਂ ਨੇ ਕਿਹੜੀ ਨਵੀਂ ਹਦਾਇਤ ਲੋਕਾਂ ਨੂੰ ਜਾਰੀ ਕੀਤੀ ਹੈ, ਇਸ ਦੇ ਉੱਤੇ ਵੀ ਆਪਾਂ ਚਾਨਣ ਪਾਵਾਂਗੇ, ਤਾਂ ਜੋ ਤੁਹਾਨੂੰ ਕਿਸੇ ਵੀ ਤਰੀਕੇ ਦੀ ਆਉਣ ਵਾਲੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਇਸ ਕਰਕੇ ਤੁਸੀਂ ਵੀਡੀਓ ਹੈ ਜਿਹੜੀ ਐਂਡ ਤੱਕ ਜ਼ਰੂਰ ਦੇਖਣੀ ਹੈ, ਤਾਂ ਜੋ ਤੁਹਾਨੂੰ ਵੀ ਬੈਂਕਾਂ ਦੇ ਵੱਲੋਂ ਦਿੱਤੀਆਂ ਹਦਾਇਤਾਂ ਦਾ ਪਤਾ ਲੱਗ ਸਕੇ ਤੇ ਤੁਸੀਂ ਵੀ ਆਉਣ ਵਾਲੀ ਹਰੇਕ ਤਰ੍ਹਾਂ ਦੀ ਅਪਡੇਟ ਤੋਂ ਜਾਣੂ ਹੋ ਸਕੋ। ਦੋਸਤੋ, ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਚੰਗੀ ਲੱਗੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਤਾਂ ਦੋਸਤੋ, ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਅਗਸਤ ਮਹੀਨੇ ਦੀ ਪੈਨਸ਼ਨ ਦੀ। ਤਾਂ ਦੋਸਤੋ, ਸਭ ਤੋਂ ਪਹਿਲਾਂ ਦੱਸ ਦਈਏ ਕਿ ਜਿਹੜੇ ਵੀ 4-5 ਤਰ੍ਹਾਂ ਦੀ ਪੈਨਸ਼ਨ ਹੈ ਉਹ ਸਾਰੀ ਹੀ ਇਕੱਠੀ ਰਿਲੀਜ਼ ਕਰ ਦਿੱਤੀ ਜਾਂਦੀ ਹੈ। ਹੁਣ ਕਿਹਨਾਂ ਕਿਹਨਾਂ ਇਲਾਕਿਆਂ ਦੇ ਵਿੱਚ ਇਹ 4-5 ਤਰ੍ਹਾਂ ਦੀ ਜਿਹੜੀ ਪੈਨਸ਼ਨ ਹੈ ਇਹ ਵੰਡੀ ਗਈ ਹੈ, ਉਹਨਾਂ ਦੀ ਆਪਾਂ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਜਿਹੜਾ ਅੰਮ੍ਰਿਤਸਰ ਹੈ ਜਿਹੜਾ, ਠੀਕ ਹੈ ਜੀ, ਅੰਮ੍ਰਿਤਸਰ ਜ਼ਿਲ੍ਹਾ ਹੈ, ਉਸ ਦੇ ਵਿੱਚ ਪੈਨਸ਼ਨ ਦੇ ਚੁੱਕੀ ਹੈ। ਹੋ ਸਕਦਾ ਹੈ ਕੁਝ ਕੁ ਬਲੋਕ ਜਾਂ ਫਿਰ ਡਿਸਟ੍ਰਿਕਟ ਦੇ ਵਿੱਚ ਇਹ ਬਲੋਕ ਜਾਂ ਫਿਰ ਪਿੰਡ ਰਹਿੰਦੇ ਹੋਣ। ਤਕਰੀਬਨ ਜਿਹੜਾ ਅੰਮ੍ਰਿਤਸਰ ਜ਼ਿਲ੍ਹਾ ਹੈ ਇਹਦੇ ਵਿੱਚ ਪੈਨਸ਼ਨ ਹੈ ਹੁਣ ਦਿੱਤੀ ਜਾ ਰਹੀ ਹੈ। ਤਾਂ ਹੁਣ ਅੱਗੇ ਗੱਲ ਕਰੀਏ ਦੋਸਤੋ, ਅਗਲਾ ਜ਼ਿਲ੍ਹਾ ਕਿਹੜਾ ਹੈ? ਅਗਲਾ ਜ਼ਿਲ੍ਹਾ ਹੈ ਜੀ ਬਰਨਾਲਾ। ਠੀਕ ਹੈ ਜੀ, ਬਰਨਾਲਾ ਜ਼ਿਲ੍ਹਾ ਹੈ ਜਿਸ ਦੇ ਵਿੱਚ ਵੀ ਪੈਨਸ਼ਨ ਦਿੱਤੀ ਜਾ ਰਹੀ ਹੈ। ਤਾਂ ਤਕਰੀਬਨ ਸਾਰੇ ਹੀ ਜ਼ਿਲ੍ਹੇ ਨੂੰ ਕਵਰ ਕਰ ਲਿਆ ਗਿਆ ਹੈ ਪੈਨਸ਼ਨ ਦੇ ਰੂਪ ਦੇ ਵਿੱਚ। ਤਾਂ ਅਗਲਾ ਜਿਹੜਾ ਆਪਾਂ ਗੱਲ ਕਰੀਏ ਤਾਂ ਜ਼ਿਲ੍ਹਾ ਹੈ ਜੀ ਉਹ ਹੈ ਜੀ ਫਤਿਹਗੜ੍ਹ ਸਾਹਿਬ। ਤਾਂ ਇਸ ਦੇ ਵਿੱਚ ਵੀ ਦੋਸਤੋ ਪੈਨਸ਼ਨ ਹੈ ਹੁਣ ਦਿੱਤੀ ਜਾ ਰਹੀ ਹੈ। ਅਗਸਤ ਮਹੀਨੇ ਦੀ ਪੈਨਸ਼ਨ ਹੈ ਜਿਹੜੀ ਉਹ ਰਿਲੀਜ਼ ਕਰ ਦਿੱਤੀ ਗਈ ਹੈ। ਉਸ ਤੋਂ ਅੱਗੇ ਗੱਲ ਕਰੀਏ ਤਾਂ ਦੋਸਤੋ ਅਗਲਾ ਜ਼ਿਲ੍ਹਾ ਹੈ ਜੀ ਫਿਰੋਜ਼ਪੁਰ। ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਵੀ ਇਹ ਪੈਨਸ਼ਨ ਹੈ ਜਿਹੜੀ ਉਹ ਜਾਰੀ ਹੋ ਚੁੱਕੀ ਹੈ। ਹੁਣ ਆਪਾਂ ਗੱਲ ਕਰਦੇ ਹਾਂ ਉਸ ਤੋਂ ਅਗਲੇ ਜ਼ਿਲ੍ਹੇ ਦੀ, ਤਾਂ ਅਗਲਾ ਜ਼ਿਲ੍ਹਾ ਹੈ ਜੀ ਹੁਸ਼ਿਆਰਪੁਰ। ਹੁਸ਼ਿਆਰਪੁਰ ਦੇ ਵਿੱਚ ਵੀ ਇਹ ਜਿਹੜੇ ਪੈਨਸ਼ਨ ਹੈ ਜਿਹੜੀ ਸਰਕਾਰ ਦੇ ਵੱਲੋਂ ਦਿੱਤੀ ਜਾ ਚੁੱਕੀ ਹੈ। ਤਾਂ ਉਹ ਲੋਕ ਜਿਹੜੇ ਬੈਂਕਾਂ ਦੇ ਵਿੱਚ ਜਾ ਕੇ ਪੈਨਸ਼ਨ ਕਢਵਾ ਸਕਦੇ ਨੇ। ਤੇ ਅਗਲਾ ਜ਼ਿਲ੍ਹਾ ਦੀ ਗੱਲ ਕਰੀਏ ਤਾਂ ਅਗਲਾ ਜ਼ਿਲ੍ਹਾ ਹੈ ਜੀ ਕਪੂਰਥਲਾ। ਕਪੂਰਥਲਾ ਜ਼ਿਲ੍ਹੇ ਦੇ ਵਿੱਚ ਵੀ ਪੈਨਸ਼ਨ ਵੰਡੀ ਜਾ ਚੁੱਕੀ ਹੈ। ਜਿਨ੍ਹਾਂ ਨੇ ਨਹੀਂ ਕਢਵਾਈ ਤੁਸੀਂ ਪੈਨਸ਼ਨ ਕਢਵਾ ਸਕਦੇ ਹੋ। ਅਗਲਾ ਜ਼ਿਲ੍ਹਾ ਹੈ ਜੀ ਲੁਧਿਆਣਾ। ਲੁਧਿਆਣੇ ਦੇ ਵਿੱਚ ਵੀ ਜਿਹੜੀ ਹੈ ਪੈਨਸ਼ਨ ਹੈ ਉਹ ਰਿਲੀਜ਼ ਕਰ ਦਿੱਤੀ ਗਈ ਹੈ। ਤੁਸੀਂ ਪੈਨਸ਼ਨ ਜਾ ਕੇ ਕਢਵਾ ਸਕਦੇ ਹੋ। ਜੇ ਤੁਹਾਡੇ ਕੋਲ ਹਜੇ ਤੱਕ ਬੈਂਕ ਦਾ ਮੈਸੇਜ ਨਹੀਂ ਆਇਆ ਤਾਂ ਤੁਸੀਂ ਥੋੜ੍ਹਾ ਵੇਟ ਵੀ ਕਰ ਸਕਦੇ ਹੋ। ਹੁਣ ਅੱਗੇ ਆਪਾਂ ਗੱਲ ਕਰੀਏ ਤੇ ਉਹ ਅਗਲਾ ਜ਼ਿਲ੍ਹਾ ਕਿਹੜਾ ਹੈ ਜਿਸ ਦੇ ਵਿੱਚ ਪੈਨਸ਼ਨ ਆਈ ਹੈ, ਤਾਂ ਅਗਲਾ ਜ਼ਿਲ੍ਹਾ ਹੈ ਜੀ ਮਾਨਸਾ। ਮਾਨਸਾ ਜ਼ਿਲ੍ਹੇ ਦੇ ਵਿੱਚ ਵੀ ਪੈਨਸ਼ਨ ਆ ਚੁੱਕੀ ਹੈ। ਤੇ ਉਸ ਤੋਂ ਬਾਅਦ ਦੋਸਤੋ ਜਿਹੜਾ ਹੈ ਮੁਕਤਸਰ ਵੀ ਜਿਹੜਾ ਜ਼ਿਲ੍ਹਾ ਹੈ, ਉਸ ਦੇ ਵਿੱਚ ਵੀ ਪੈਨਸ਼ਨ ਆ ਚੁੱਕੀ ਹੈ। ਫਿਲਹਾਲ ਦੋਸਤੋ, ਤੁਹਾਨੂੰ ਦੱਸਣਾ ਚਾਹਾਂਗੇ, ਜੇ ਕੁਝ ਵੀ ਇਲਾਕੇ ਇਹਨਾਂ ਜਿਹੜੇ ਜ਼ਿਲ੍ਹੇ ਅਸੀਂ ਦੱਸੇ ਨੇ, ਇਹਨਾਂ ਦੇ ਵਿੱਚ ਜੇ ਤੁਹਾਡੀ ਪੈਨਸ਼ਨ ਨਹੀਂ ਆਈ ਤਾਂ ਤੁਹਾਨੂੰ ਵੇਟ ਕਰਨਾ ਚਾਹੀਦਾ, ਕਿਉਂਕਿ ਕੁਝ ਕੁ ਇਲਾਕਿਆਂ ਦੇ ਵਿੱਚ ਕਈ ਵਾਰ ਹੁੰਦਾ ਕਿ ਲੇਟ ਪੈਨਸ਼ਨ ਜਾਂਦੀ ਹੈ। ਤਾਂ ਦੂਸਰਾ ਇਸ ਤੋਂ ਅਗਲਾ ਜ਼ਿਲ੍ਹਾ ਤੁਹਾਨੂੰ ਦੱਸ ਦਈਏ, ਇਸ ਤੋਂ ਅਗਲਾ ਜ਼ਿਲ੍ਹਾ ਹੈ ਜੀ ਤਰਨਤਾਰਨ। ਠੀਕ ਹੈ ਜੀ, ਤਰਨਤਾਰਨ ਜ਼ਿਲ੍ਹੇ ਦੇ ਵਿੱਚ ਵੀ ਪੈਨਸ਼ਨ ਆ ਚੁੱਕੀ ਹੈ। ਗੱਲ ਉਰੇ ਕਰੀਏ ਹੁਣ ਦੋ ਜ਼ਿਲ੍ਹਿਆਂ ਦੀ, ਜਿਨ੍ਹਾਂ ਦੇ ਵਿੱਚ ਦੋਸਤੋ ਹਾਲੇ ਪੈਨਸ਼ਨ ਦੀ ਗੱਲ ਚੱਲ ਰਹੀ ਹੈ, ਜਿਨ੍ਹਾਂ ਦੇ ਵਿੱਚ ਪਟਿਆਲਾ, ਠੀਕ ਹੈ, ਅਤੇ ਸੰਗਰੂਰ ਜ਼ਿਲ੍ਹਾ ਆਉਂਦਾ ਹੈ। ਇਹਨਾਂ ਦੋਨਾਂ ਦੇ ਇੱਕ ਦੋ ਦਿਨ 'ਚ ਆ ਜਾਏਗੀ ਅਤੇ ਬਾਕੀ ਜਿਹੜੇ ਜ਼ਿਲ੍ਹੇ ਬਚੇ ਨੇ, ਉਹਨਾਂ ਦੇ ਵਿੱਚ ਦੋਸਤੋ ਤੁਹਾਨੂੰ ਦੱਸ ਦਈਏ ਕਿ 15 ਤਰੀਕ ਤੋਂ ਪਹਿਲਾਂ ਪਹਿਲਾਂ ਜਿਹੜੀ ਉਹ ਪੈਨਸ਼ਨ ਆ ਜਾਏਗੀ। ਜੇ ਤੁਸੀਂ ਵੀ ਇਹਨਾਂ ਜ਼ਿਲ੍ਹਿਆਂ ਤੋਂ ਬਿਲੋਂਗ ਕਰਦੇ ਹੋ ਤਾਂ ਤੁਹਾਡੀ ਪੈਨਸ਼ਨ ਆ ਚੁੱਕੀ ਹੈ, ਅਤੇ ਇੱਕ ਵਾਰੀ ਕਮੈਂਟ ਦੇ ਵਿੱਚ ਓਕੇ ਜ਼ਰੂਰ ਕਰਨਾ ਕਿ ਤੁਹਾਨੂੰ ਪੈਨਸ਼ਨ ਮਿਲ ਚੁੱਕੀ ਹੈ। ਤਾਂ ਦੋਸਤੋ, ਹੁਣ ਤੁਹਾਨੂੰ ਦੱਸਣਾ ਚਾਹਾਂਗੇ ਕਿ ਪੰਜਾਬ ਸਰਕਾਰ ਵੱਲੋਂ ਜਿਹੜੀ 2500 ਪੈਨਸ਼ਨ ਹੈ ਉਸ ਦੇ ਬਾਰੇ। ਪਰ ਦੋਸਤੋ, ਉਸ ਤੋਂ ਪਹਿਲਾਂ ਇੱਕ ਨਿੱਕੀ ਜਿਹੀ ਬੇਨਤੀ ਹੈ ਕਿ ਬੈਂਕਾਂ ਦੇ ਵਿੱਚੋਂ ਜਦੋਂ ਤੁਸੀਂ ਪੈਨਸ਼ਨ ਕਢਾਉਂਦੇ ਹੋ, ਠੀਕ ਹੈ, ਉਹ ਤਾਂ ਠੀਕ ਹੈ, ਅਤੇ ਉਸ ਤੋਂ ਬਾਅਦ ਬੈਂਕ ਨੇ ਇੱਕ ਹਦਾਇਤ ਜਾਰੀ ਕੀਤੀ ਹੈ। ਕਿਹਨਾਂ ਦੇ ਲਈ? ਉਹ ਉਹਨਾਂ ਲੋਕਾਂ ਦੇ ਲਈ ਜਿਹੜੇ ਕਿ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਜਿਹੜੇ ਮਾਰਕੀਟ ਦੇ ਵਿੱਚ ਦੁਕਾਨਾਂ ਹੁੰਦੀਆਂ ਨੇ, ਠੀਕ ਹੈ, ਉਹ EPAS ਦੇ ਰਾਹੀਂ, ਆਧਾਰ ਇਨੇਬਲ ਪੇਮੈਂਟ ਸਿਸਟਮ ਰਾਹੀਂ ਪੈਨਸ਼ਨ ਕਢਾਉਂਦੇ ਨੇ, ਯਾਨੀ ਕਿ ਅੰਗੂਠਾ ਲਾ ਕੇ ਪੈਨਸ਼ਨ ਕੱਢਦੇ ਨੇ। ਤਾਂ ਦੋਸਤੋ, ਉਹਨਾਂ ਦੇ ਲਈ ਹਦਾਇਤਾਂ ਬੈਂਕਾਂ ਨੇ ਜਾਰੀ ਕਰ ਦਿੱਤੀਆਂ ਨੇ। ਜੇ ਤੁਸੀਂ ਵੀ ਦੋਸਤੋ ਅੰਗੂਠਾ ਲਾ ਕੇ ਮਸ਼ੀਨ ਦੇ ਉੱਤੇ ਪੈਨਸ਼ਨ ਕੱਢਦੇ ਹੋ, ਤੁਹਾਨੂੰ ਬਹੁਤ ਹੀ ਜਾਣਨੀ ਹੈ, ਜ਼ਰੂਰੀ ਹੈ। ਬੈਂਕਾਂ ਨੇ ਹਦਾਇਤ ਸਾਫ਼-ਸਾਫ਼ ਕਹਿ ਦਿੱਤਾ ਹੈ। ਤਾਂ ਕੀ ਕਿਹਾ ਹੈ ਉਸ ਦੇ ਬਾਰੇ ਗੱਲ ਕਰੀਏ ਤਾਂ ਬੈਂਕਾਂ ਨੇ ਕਿਹਾ ਹੈ ਕਿ ਜਿਹੜੇ ਲੋਕ ਪੈਨਸ਼ਨ ਅੰਗੂਠਾ ਲਾ ਕੇ ਬਾਹਰੋਂ ਕਢਵਾਉਂਦੇ ਨੇ, ਉਹਨਾਂ ਨੂੰ ਆਪਣੇ ਖਾਤੇ ਦੇ ਬਕਾਇਆ ਬੈਲੈਂਸ, ਠੀਕ ਹੈ, ਅਤੇ ਕਿੰਨਾ ਉਹ ਪੈਸਾ ਕਢਵਾਏ ਨੇ, ਇਹਦੀ ਰਸੀਦ ਜਿਹੜੀ ਉਹ ਦੁਕਾਨਦਾਰ ਤੋਂ ਜ਼ਰੂਰ ਲੈਣੀ ਚਾਹੀਦੀ ਹੈ। ਕਿਉਂਕਿ ਦੋਸਤੋ ਕੀ ਹੁੰਦਾ, ਕਈ ਵਾਰ ਦੁਕਾਨਦਾਰ ਕੀ ਕਰਦਾ ਹੈ, ਜਿਵੇਂ ਕਿ ਤੁਹਾਡੀ ਹੁਣ 1500 ਪੈਨਸ਼ਨ ਹੈ, ਤਾਂ ਉਹ ਕੀ ਕਰਦਾ, 2000 ਰੁਪਏ, ਠੀਕ ਹੈ, ਜਾਂ ਫਿਰ 1700 ਰੁਪਏ, 1800 ਰੁਪਏ, ਯਾਨੀ ਕਿ ਫਾਲਤੂ ਪੈਸੇ 200-300 ਰੁਪਏ ਕੱਢ ਲੈਂਦਾ ਹੈ, ਤਾਂ ਤੁਹਾਨੂੰ ਸਿਰਫ 1500 ਹੀ ਦਿੰਦਾ ਹੈ। ਤਾਂ ਇਸ ਤਰੀਕੇ ਦੇ ਨਾਲ ਫਰੋਡ ਹੋ ਰਿਹਾ। ਕਾਫੀ ਸ਼ਿਕਾਇਤਾਂ ਜਿਹੜੀਆਂ ਬੈਂਕਾਂ ਨੂੰ ਮਿਲ ਰਹੀਆਂ ਨੇ ਕਿ ਉਹਨਾਂ ਨੂੰ ਬੈਂਕਾਂ ਦੇ ਵਿੱਚ ਬਜ਼ੁਰਗ ਆ ਕੇ ਕਹਿੰਦੇ ਨੇ ਕਿ ਸਾਡੇ ਖਾਤੇ ਦੇ ਵਿੱਚ ਇੰਨਾ ਬਕਾਇਆ ਸੀ, ਅਸੀਂ ਸਿਰਫ 1500 ਰੁਪਏ ਹੀ ਕਢਾਉਂਦੇ ਹਾਂ, ਬਾਕੀ ਸਾਡੇ ਖਾਤੇ ਦੇ ਵਿੱਚ ਜਿਵੇਂ 4000 ਰੁਪਈਆ ਹੈ, ਠੀਕ ਹੈ, ਉਹ ਪਿਆ ਰਹਿਣ ਦੇ, ਸਾਨੂੰ ਪੈਨਸ਼ਨ ਦੇ ਦੇ। ਹੁਣ ਦੁਕਾਨਦਾਰ ਕੀ ਕਰਦੇ ਨੇ, ਕਈ ਜਿਹੜੇ ਫਰੋਡ ਕਰਦੇ ਨੇ, ਉਹ ਕੀ ਕਰਦੇ ਨੇ, ਇਹਦੇ ਵਿੱਚੋਂ 100 ਰੁਪਈਆ, 200 ਰੁਪਈਆ, 50 ਰੁਪਈਆ ਐਕਸਟਰਾ ਕੱਢਣਾ ਸ਼ੁਰੂ ਕਰ ਦਿੰਦੇ ਨੇ ਅਤੇ ਹੌਲੀ ਹੌਲੀ ਜਿਹੜਾ ਇਹ 4000 ਰੁਪਈਆ ਇਹ ਮਾਈਨਸ ਹੋਣ ਲੱਗ ਜਾਂਦਾ। ਇਸ ਤਰੀਕੇ ਨਾਲ ਜਦੋਂ ਲੋਕਾਂ ਨੂੰ ਪਤਾ ਲੱਗਦਾ ਕਿ ਉਹਨਾਂ ਦੇ ਜਿਹੜੇ 4000 ਰੁਪਈਆ ਸੀ ਉਹ 'ਤੇ ਮਾਈਨਸ ਹੈ, ਉਹ ਸਾਡੇ ਖਾਤੇ ਵਿੱਚ ਪੂਰਾ ਨਹੀਂ ਦਿਖਾ ਰਿਹਾ, ਅਤੇ ਉਹ ਕੀ ਕਰਦੇ ਨੇ, ਉਹ ਫਿਰ ਬੈਂਕਾਂ ਦੇ ਵਿੱਚ ਜਾਂਦੇ ਨੇ, ਬੈਂਕਾਂ ਦੇ ਵਿੱਚ ਆਪਣੀ ਸ਼ਿਕਾਇਤ ਲਿਖਦੇ ਨੇ। ਤਾਂ ਇਸ ਕਰਕੇ ਬੈਂਕਾਂ ਨੇ ਹਦਾਇਤ ਜਾਰੀ ਕੀਤੀ ਹੈ ਕਿ ਜਿਹੜੇ ਵੀ ਦੁਕਾਨਦਾਰ ਦੇ ਕੋਲ ਤੁਸੀਂ ਪੈਨਸ਼ਨ ਕਢਾਉਂਦੇ ਹੋ, ਉਹਦੇ ਕੋਲ ਤੁਸੀਂ ਰਸੀਦ, ਪੱਕੀ ਰਸੀਦ ਜ਼ਰੂਰ ਲੈਣੀ ਹੈ, ਤਾਂ ਜੋ ਕਿਸੇ ਵੀ ਗੱਲ ਦੀ ਪਰੇਸ਼ਾਨੀ ਆਵੇ ਤਾਂ ਤੁਸੀਂ ਉਹ ਰਸੀਦ ਦਿਖਾ ਸਕਦੇ ਹੋ, ਕਿਉਂਕਿ ਉਸ ਰਸੀਦ ਦੇ ਉੱਤੇ ਸਾਰਾ ਕੁਝ ਲਿਖਿਆ ਹੁੰਦਾ, ਤੁਸੀਂ ਕਿੰਨੇ ਰੁਪਏ ਕਢਾਏ ਨੇ, ਤੁਹਾਡੇ ਹੱਥ ਦੇ ਵਿੱਚ ਕਿੰਨੇ ਰੁਪਏ ਆਏ ਨੇ ਅਤੇ ਉਹ ਪੈਸੇ ਕਢਾਉਣ ਤੋਂ ਬਾਅਦ ਤੁਹਾਡੇ ਖਾਤੇ ਦਾ ਬੈਲੈਂਸ ਕਿੰਨਾ ਬਕਾਇਆ ਬਚਿਆ ਹੋਇਆ ਹੈ। ਇਸ ਤਰੀਕੇ ਨਾਲ ਤੁਸੀਂ ਆਪਣੇ ਖਾਤੇ ਦਾ ਪੇਮੈਂਟ ਹੈ ਜਿਹੜੇ ਉਹ ਸੇਵ ਕਰ ਸਕਦੇ ਹੋ, ਫਰੋਡ ਤੋਂ ਵੀ ਬਚ ਸਕਦੇ ਹੋ। ਹੁਣ ਗੱਲ ਕਰਦੇ ਹਾਂ ਦੋਸਤੋ ਆਪਾਂ ਕਿ ਹੁਣ ਪੰਜਾਬ ਸਰਕਾਰ ਨੇ ਗੱਲ ਆਖੀ ਹੈ ਕਿ ਜਿਹੜੀ 2500 ਰੁਪਏ ਦੀ ਪੈਨਸ਼ਨ ਦੀ, ਤਾਂ 2500 ਪੈਨਸ਼ਨ ਦੇ ਲਈ ਗੱਲ ਸੁਣਨ 'ਚ ਆਈ ਹੈ ਕਿ ਪੰਜਾਬ ਸਰਕਾਰ ਹੈ ਹੁਣ ਜਲਦ ਹੀ ਇਹ ਪੈਨਸ਼ਨ ਸ਼ੁਰੂ ਕਰਨ ਜਾ ਰਹੀ ਹੈ, ਸ਼ਾਇਦ 9ਵੇਂ ਜਾਂ ਫਿਰ 10ਵੇਂ ਮਹੀਨੇ ਦੇ ਵਿੱਚ ਇਹ ਪੈਨਸ਼ਨ ਸ਼ੁਰੂ ਕਰ ਦੇਗੀ। ਪਰ ਉਸ ਤੋਂ ਪਹਿਲਾਂ ਦੋਸਤੋ ਕਾਫੀ ਲੋਕਾਂ ਦੀ ਪੈਨਸ਼ਨ ਹੈ ਜਿਹੜੀ ਬੰਦ ਹੋ ਜਾਏਗੀ ਅਤੇ ਕਈਆਂ ਨੂੰ ਜਿਹੜੀ 2500 ਪੈਨਸ਼ਨ ਨਹੀਂ ਮਿਲਣੀ ਹੈ। ਉਹ ਕਿਹਨਾਂ ਨੂੰ ਨਹੀਂ ਮਿਲਣੀ ਹੈ, ਉਸ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਉਹਨਾਂ ਲੋਕਾਂ ਦੀ ਪੈਨਸ਼ਨ ਹੈ ਜਿਹੜੀ ਉਹ ਕੱਟੀ ਜਾਏਗੀ ਜਿਨ੍ਹਾਂ ਦੇ ਘਰੇ ਦੋਸਤੋ ਸਰਕਾਰੀ ਨੌਕਰੀ ਹੈ, ਯਾਨੀ ਕਿ ਗੌਰਮੈਂਟ ਜੋਬ ਕੋਈ ਵੀ ਕਰਦਾ ਹੈ ਤਾਂ ਉਹ ਪੈਨਸ਼ਨ ਲੈ ਰਿਹਾ ਹੈ, ਉਹ ਆਪਣੀ ਹੈ ਜਿਹੜੀ ਪੈਨਸ਼ਨ ਕਟਵਾ ਦੇਵੇ, ਕਿਉਂਕਿ ਉਹਨਾਂ ਨੂੰ ਇਹ ਪੈਨਸ਼ਨ ਨਹੀਂ ਮਿਲਣੀ। ਠੀਕ ਹੈ। ਅਗਲਾ ਹੈ ਜੀ ਜਿਨ੍ਹਾਂ ਦੀ ਆਮਦਨ, ਠੀਕ ਹੈ ਜੀ, ਜਿਨ੍ਹਾਂ ਦੀ ਆਮਦਨ ਉਹ 3 ਲੱਖ ਤੋਂ ਜ਼ਿਆਦਾ ਹੈ, 3 ਲੱਖ ਤੋਂ ਜਿਨ੍ਹਾਂ ਦੀ ਆਮਦਨ ਸਾਲਾਨਾ ਤੋਂ ਜ਼ਿਆਦਾ ਹੈ, ਤਾਂ ਉਹਨਾਂ ਲੋਕਾਂ ਨੂੰ ਇਹ ਪੈਨਸ਼ਨ ਨਹੀਂ ਮਿਲਣੀ, ਯਾਨੀ ਕਿ 2500 ਪੈਨਸ਼ਨ ਨਹੀਂ ਮਿਲਣੀ। ਅਤੇ ਤੀਜਾ ਹੈ ਕਿ ਜਿਨ੍ਹਾਂ ਦਾ ਆਧਾਰ ਕਾਰਡ, ਠੀਕ ਹੈ ਜੀ, ਆਧਾਰ ਕਾਰਡ ਅਤੇ ਪੈਨ ਕਾਰਡ, ਠੀਕ ਹੈ ਜੀ, ਇਹ ਬੈਂਕ ਦੇ ਵਿੱਚ ਨਹੀਂ ਜਮ੍ਹਾਂ ਅਤੇ ਜਿਹੜਾ ਪੈਨਸ਼ਨ ਦਫ਼ਤਰ ਹੈ ਉੱਥੇ ਵੀ ਨਹੀਂ ਜਮ੍ਹਾਂ, ਤਾਂ ਉਹਨਾਂ ਦੀ ਪੈਨਸ਼ਨ ਹੈ ਜਿਹੜੀ ਹੁਣ ਨਹੀਂ ਮਿਲੇਗੀ ਜਦੋਂ 2500 ਸ਼ੁਰੂ ਹੋਏਗੀ। ਅਤੇ ਜਿੰਨੇ ਵੀ ਬਾਕੀ ਲੋਕ ਨੇ ਜਿਨ੍ਹਾਂ ਦਾ ਸਾਰਾ ਕੁਝ ਸਹੀ ਹੈ, ਸਾਰੇ ਹਿਦਾਇਤਾਂ ਫੋਲੋ ਕਰਦੇ ਨੇ, ਤਾਂ ਉਹਨਾਂ ਨੂੰ ਜਿਹੜੀ ਹੈ 1500 ਤੋਂ ਬਾਅਦ ਜਦੋਂ 2500 ਪੈਨਸ਼ਨ ਹੋਈ 1000 ਵਧਾ ਕੇ, ਤਾਂ ਉਹਨਾਂ ਨੂੰ ਕੁਛ ਕਰਨ ਦੀ ਲੋੜ ਨਹੀਂ, ਉਹਨਾਂ ਨੂੰ 2500 ਰੁਪਏ ਪੈਨਸ਼ਨ ਹੈ ਜਿਹੜੀ ਉਹਨਾਂ ਦੇ ਖਾਤੇ ਦੇ ਵਿੱਚ ਆਉਣ ਲੱਗ ਜੇਗੀ। ਤਾਂ ਦੋਸਤੋ ਇਹੀ ਹਦਾਇਤਾਂ ਆਈਆਂ ਸੀ ਬੈਂਕ ਦੇ ਵੱਲੋਂ ਕਿ ਜੇ ਤੁਸੀਂ ਅੰਗੂਠਾ ਲਾ ਕੇ ਪੈਨਸ਼ਨ ਕਢਵਾਉਂਦੇ ਹੋ ਤਾਂ ਤੁਸੀਂ ਗੌਰ ਰੱਖਣਾ ਹੈ ਕਿ ਲੋਕ ਜਿਹੜੇ ਪੈਨਸ਼ਨ ਕੱਢਦੇ ਨੇ ਉਹ ਤੁਹਾਡੀ ਕਿੰਨਾ ਬੈਲੈਂਸ ਤੁਹਾਡੇ ਖਾਤੇ ਦੇ ਵਿੱਚੋਂ ਕੱਢ ਰਹੇ ਨੇ, ਅਤੇ ਤੁਸੀਂ ਉਹਨਾਂ ਤੋਂ ਰਸੀਦ ਲੈਣੀ ਹੈ ਤਾਂ ਜੋ ਕਦੇ ਲੋੜ ਪਵੇ ਤਾਂ ਤੁਸੀਂ ਉਹ ਰਸੀਦ ਦਿਖਾ ਸਕੋ। ਤਾਂ ਉਮੀਦ ਕਰਦਾ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਊਗੀ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਕੋਈ ਮਨ ਦੇ ਵਿੱਚ ਸਵਾਲ ਹੋਵੇ ਤਾਂ ਕਮੈਂਟ ਰਾਹੀਂ ਤੁਸੀਂ ਪੁੱਛ ਸਕਦੇ ਹੋ। ਧੰਨਵਾਦ ਜੀ।